ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਇੱਕ ਬਹੁਤ ਹੀ healthy ਨਾਸ਼ਤਾ, ਵੈਜ sandwich. ਵੈਜ sandwich ਬਣਾਉਣ ਵਾਸਤੇ ਆਪਾਂ ਘਰ ਜੋ ਵੀ ਅਵੇਲੇਬਲ ਸਬਜ਼ੀਆਂ ਨੇ, ਜੋ ਆਪਾਂ ਐਜ਼ ਅ ਸੈਲਡ ਖਾ ਸਕਦੇ ਹਾਂ, ਉਹ ਸਭ ਲਵਾਂਗੇ। ਜਿਵੇਂ ਕਿ ਆਪਾਂ ਇੱਥੇ ਲਈ ਹੋਈ ਹੈ ਇੱਕ ਗਾਜਰ, ਉਹਨੂੰ ਆਪਾਂ ਬਹੁਤ ਹੀ ਬਰੀਕ ਬਰੀਕ ਚੌਪ ਕਰ ਲਿਆ ਹੈ। ਇਵੇਂ ਹੀ ਇੱਕ ਸ਼ਿਮਲਾ ਮਿਰਚ ਤੇ ਨਾਲ ਹੀ ਇੱਕ ਟਮਾਟਰ ਤੇ ਇੱਕ ਵੱਡੇ ਸਾਈਜ਼ ਦਾ ਪਿਆਜ਼, ਉਹਨੂੰ ਵੀ ਆਪਾਂ ਚੌਪ ਕਰ ਲਿਆ ਹੈ ਤੇ ਕੁਝ ਸਵੀਟ ਕੋਰਨ, ਉਹਨੂੰ ਆਪਾਂ ਬੋਇਲ ਕਰਕੇ ਲੈ ਲਿਆ ਹੈ। ਕਿਉਂਕਿ ਆਪਾਂ ਇੱਕ healthy recipe ਬਣਾ ਰਹੇ ਹਾਂ, ਇਸ ਲਈ ਆਪਾਂ ਮਿਓਨੀਜ਼ ਨੂੰ ਰਿਪਲੇਸ ਕਰਾਂਗੇ hung curd ਦੇ ਨਾਲ। hung curd ਬਣਾਉਣ ਦੇ ਲਈ ਆਪਾਂ ਚਾਰ ਸੌ ਗ੍ਰਾਮ ਦਹੀਂ ਨੂੰ ਇੱਕ ਕੱਪੜੇ ਦੇ ਵਿੱਚ ਬੰਨ੍ਹ ਕੇ ਰਾਤ ਭਰ ਹੈਂਗ ਕਰਕੇ ਰੱਖ ਦਿੱਤਾ ਸੀ। ਉਹਦਾ ਸਾਰਾ ਐਕਸਟਰਾ ਪਾਣੀ ਜਿਹੜਾ ਸੀ ਉਹ ਨਿਕਲ ਗਿਆ। ਹੁਣ ਆਪਾਂ ਆਪਣੀ hung curd ਨੂੰ ਇੱਕ ਬਾਉਲ ਦੇ ਵਿੱਚ ਟ੍ਰਾਂਸਫਰ ਕਰਾਂਗੇ। ਤੁਸੀਂ ਇਹਦੀ ਕੰਸਿਸਟੈਂਸੀ ਚੈੱਕ ਕਰ ਸਕਦੇ ਹੋ, ਇਹ ਕਾਫੀ ਗਾੜਾ ਹੈ। ਆਪਾਂ ਨੂੰ ਇਹੀ ਕੰਸਿਸਟੈਂਸੀ ਚਾਹੀਦੀ ਹੈ। ਅਗਰ ਇਸ ਤੋਂ ਜ਼ਿਆਦਾ ਲਿਕੁਇਡ ਹੀ ਹੋਏਗਾ ਜਾਂ ਪਤਲਾ ਹੋਏਗਾ ਦਹੀਂ, ਤਾਂ ਆਪਣਾ ਜਿਹੜਾ ਬ੍ਰੈਡ ਹੈ ਉਹ ਖਰਾਬ ਹੋ ਜਾਏਗਾ। ਹੁਣ ਇੱਕ ਇੱਕ ਕਰਕੇ ਆਪਾਂ ਸਾਰੀਆਂ ਸਬਜ਼ੀਆਂ ਜੋ ਆਪਾਂ ਚੌਪ ਕਰਕੇ ਰੱਖੀਆਂ ਸੀ, ਉਹ ਇਹਦੇ ਵਿੱਚ ਟ੍ਰਾਂਸਫਰ ਕਰਾਂਗੇ। ਤੁਸੀਂ ਇੱਥੇ ਚਾਹੋ ਤਾਂ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ, ਜਿਵੇਂ ਕਿ ਬੰਦ ਗੋਭੀ, ਖੀਰਾ, ਜੋ ਵੀ ਤੁਸੀਂ ਐਜ਼ ਅ ਸੈਲਡ ਖਾਂਦੇ ਹੋ। ਉਹਨਾਂ ਨੂੰ ਵੀ ਬਰੀਕ ਬਰੀਕ ਚੌਪ ਕਰੋ ਤੇ ਐਡ ਕਰ ਲਓ। ਹੁਣ ਆਪਾਂ ਆਪਣੀਆਂ ਸਾਰੀਆਂ ਵੈਜੀਟੇਬਲਸ ਨੂੰ ਦਹੀਂ ਦੇ ਵਿੱਚ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਇਹਨੂੰ ਜਿੰਨਾ ਜ਼ਿਆਦਾ ਅੱਛਾ ਮਿਕਸ ਕਰਾਂਗੇ, ਉਨੀ ਜ਼ਿਆਦਾ ਹੀ ਸਟਫਿੰਗ ਅੱਛੇ ਤਰੀਕੇ ਨਾਲ ਬਣੇਗੀ। ਇਹ hung curd sandwich tasty ਹੋਣ ਦੇ ਨਾਲ ਨਾਲ ਬਹੁਤ ਹੀ healthy ਵੀ ਹੈ। ਅਗਰ ਇਹਨੂੰ ਆਪਾਂ ਇੱਕ ਨਾਰਮਲ sandwich ਦੇ ਨਾਲ ਕੰਪੇਅਰ ਕਰੀਏ ਤਾਂ ਇਹਦੇ ਵਿੱਚ ਕੈਲਰੀਜ਼ ਦੀ ਮਾਤਰਾ ਅੱਧੇ ਨਾਲੋਂ ਵੀ ਅੱਧੀ ਹੁੰਦੀ ਹੈ ਤੇ ਜਿਹੜੀ ਪ੍ਰੋਟੀਨ ਦੀ ਮਾਤਰਾ ਹੈ ਉਹ ਬਹੁਤ ਹਾਈ ਹੁੰਦੀ ਹੈ। ਇਹਦੇ ਵਿੱਚ ਆਪਾਂ ਕੁਝ ਵੀ ਫੈਂਸੀ ਸਪਾਈਸਿਸ ਐਡ ਨਹੀਂ ਕਰਾਂਗੇ। ਆਪਾਂ ਇੱਥੇ ਐਡ ਕਰ ਰਹੇ ਹਾਂ ਵਾਈਟ ਸਾਲਟ। ਮੈਂ ਇੱਥੇ half table spoon white salt use ਕੀਤਾ ਹੈ। ਤੁਸੀਂ ਚਾਹੋ ਤਾਂ ਇੱਥੇ ਸੈਂਧਾ ਨਮਕ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਰੌਕ ਸਾਲਟ ਵੀ ਯੂਜ਼ ਕਰ ਸਕਦੇ ਹੋ, ਬਟ ਮੈਂ ਵਾਈਟ ਸਾਲਟ ਨੂੰ ਪ੍ਰੈਫਰ ਕਰਾਂਗਾ ਕਿਉਂਕਿ ਇਹ ਇੱਕ ਅੱਛਾ ਸੋਰਸ ਹੈ ਆਇਓਡੀਨ ਦਾ।
ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ black pepper. Black pepper means ਕਾਲੀ ਮਿਰਚ। ਮੈਂ ਇੱਥੇ ਇੱਕ ਚੁਟਕੀ ਕਾਲੀ ਮਿਰਚ ਇਹਦੇ ਵਿੱਚ ਐਡ ਕੀਤੀ ਹੈ ਤੇ ਇਹਨੂੰ ਵੀ ਆਪਾਂ ਅੱਛੇ ਤਰੀਕੇ ਨਾਲ ਬੈਟਰ ਵਿੱਚ ਮਿਕਸ ਕਰ ਲਵਾਂਗੇ, ਤਾਂ ਕਿ ਆਪਣਾ ਨਮਕ ਤੇ ਕਾਲੀ ਮਿਰਚ ਬਹੁਤ ਹੀ ਅੱਛੇ ਤਰੀਕੇ ਨਾਲ ਪੂਰੇ ਬੈਟਰ ਵਿੱਚ ਮਿਕਸ ਹੋ ਜਾਵੇ। ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਐਡ ਕੀਤਾ ਹੈ ਇੱਕ ਚਾਰ ਟੇਬਲ ਸਪੂਨ ਔਰੀਗੈਨੋ। ਇਹਦੇ ਵਿੱਚ ਤੁਸੀਂ ਚਾਹੋ ਤਾਂ ਹੋਰ ਔਰੀਗੈਨੋ ਐਡ ਕਰ ਸਕਦੇ ਹੋ, ਪਲੱਸ ਇਹਦੇ ਵਿੱਚ ਚਿਲੀ ਫਲੇਕਸ ਐਡ ਕਰ ਸਕਦੇ ਹੋ, ਬਟ ਇਹ ਟੋਟਲੀ ਆਪਸ਼ਨਲ ਹੈ। ਅਗਰ ਤੁਸੀਂ ਚਾਹੋ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਲਓ ਜੀ, ਸਟਫਿੰਗ ਬਣ ਕੇ ਰੈਡੀ ਹੈ। ਹੁਣ ਆਪਾਂ ਬਣਾਵਾਂਗੇ sandwich. ਉਹਦੇ ਲਈ ਆਪਾਂ ਲਈ ਹੈ ਇੱਕ ਬ੍ਰੈਡ ਸਲਾਈਸ। ਉਹਦੇ ਉੱਪਰ ਆਪਣੀ ਸਟਫਿੰਗ ਨੂੰ ਆਪਾਂ ਸਪਰੈਡ ਕਰਾਂਗੇ। ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ ਕਿ ਜਿਹੜੀ ਇਹਦੀ ਸਟਫਿੰਗ ਹੈ, ਉਹ ਇਹਦੇ ਕੋਨੇ-ਕੋਨੇ ਤੱਕ ਫੈਲੀ ਹੋਵੇ, ਤਾਂ ਕਿ ਇਹਦੇ ਫਲੇਵਰਸ ਹਰ ਬਾਈਟ ਵਿੱਚ ਆਉਣ। ਅਗਰ ਤੁਸੀਂ ਚਾਹੋ ਤਾਂ ਸਟਫਿੰਗ ਹੋਰ ਵੀ ਐਡ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਸਟਫਿੰਗ ਆਪਾਂ ਕਿੰਨੇ ਅੱਛੇ ਤਰੀਕੇ ਨਾਲ ਪੂਰੀ ਬ੍ਰੈਡ ਉੱਪਰ ਸਪਰੈਡ ਕਰ ਲਈ ਹੈ। ਹੁਣ ਇੱਕ ਸਲਾਈਸ ਬ੍ਰੈਡ ਦੀ ਹੋਰ ਉੱਪਰ ਰੱਖ ਕੇ ਉਹਨੂੰ ਹਲਕੇ ਹੱਥਾਂ ਨਾਲ ਦਬਾ ਲਵਾਂਗੇ। ਲਓ ਜੀ, ਆਪਣਾ sandwich ਬਣ ਕੇ ਰੈਡੀ ਹੈ। ਇਵੇਂ ਹੀ ਆਪਾਂ ਸਾਰੇ sandwich ਰੈਡੀ ਕਰ ਲਵਾਂਗੇ। ਚਾਰ ਸੌ ਗ੍ਰਾਮ ਦਹੀਂ ਦੇ ਵਿੱਚ ਅਤੇ ਕੁਝ ਵੈਜੀਟੇਬਲਸ ਦੇ ਨਾਲ ਮੇਰੇ ਇੱਥੇ ਕਰੀਬਨ ਪੰਜ sandwich ਬਣ ਕੇ ਰੈਡੀ ਨੇ। ਹੁਣ ਆਪਾਂ ਲਵਾਂਗੇ ਇੱਕ ਤਵਾ। ਅਗਰ ਤੁਹਾਡੇ ਕੋਲ ਗ੍ਰਿਲ ਪੈਨ ਹੈ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਉਹਦੇ ਉੱਪਰ ਆਪਾਂ ਬਹੁਤ ਹੀ ਥੋੜਾ ਜਿਹਾ ਆਇਲ ਸਪਰੈਡ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਇਲ ਬਿਲਕੁਲ ਨਾਮਾਤਰ ਹੈ। ਇਹਦੇ ਉੱਪਰ ਆਪਾਂ ਹੁਣ ਆਪਣਾ sandwich ਰੱਖਾਂਗੇ ਤੇ ਉਹਨੂੰ ਅੱਛੇ ਤਰੀਕੇ ਨਾਲ ਰੋਸਟ ਕਰਾਂਗੇ। ਇੱਕ ਸਾਈਡ ਤੋਂ ਰੋਸਟ ਕਰਨ ਤੋਂ ਬਾਅਦ ਆਪਾਂ ਇਹਨੂੰ ਦੂਸਰੀ ਸਾਈਡ ਤੋਂ ਵੀ ਰੋਸਟ ਕਰਾਂਗੇ। ਇਸ ਲਈ ਇਹਦੇ ਉੱਪਰ ਆਪਾਂ ਬਹੁਤ ਹੀ ਘੱਟ ਆਇਲ ਸਪਰੈਡ ਕਰਾਂਗੇ ਤੇ ਇਹਨੂੰ ਇੱਕ ਸਪੈਚੂਲਾ ਦੀ ਮਦਦ ਦੇ ਨਾਲ ਹਲਕੇ ਹੱਥਾਂ ਦੇ ਨਾਲ ਟਰਨ ਕਰ ਦਵਾਂਗੇ ਤੇ ਦੂਸਰੀ ਸਾਈਡ ਤੋਂ ਵੀ ਅੱਛੇ ਤਰੀਕੇ ਦੇ ਨਾਲ ਕੁੱਕ ਕਰਾਂਗੇ। ਅਗਰ ਆਪਾਂ ਇੱਥੇ ਗ੍ਰਿਲ ਪੈਨ ਯੂਜ਼ ਕਰਦੇ ਤਾਂ ਇਹਦੇ ਉੱਪਰ ਇੱਕ ਬਹੁਤ ਹੀ ਅੱਛਾ ਪੈਟਰਨ ਵੀ ਆ ਜਾਂਦਾ, ਇਸ ਤਰੀਕੇ ਨਾਲ ਉਹਦੇ ਉੱਪਰ ਲਾਈਨਸ ਬਣ ਜਾਂਦੀਆਂ। ਪਰ ਇੱਥੇ ਆਪਾਂ ਪਲੇਨ ਪੈਨ ਯੂਜ਼ ਕੀਤਾ ਹੈ, ਇਸ ਕਰਕੇ ਉਹ ਪੈਟਰਨ ਇਹਦੇ ਉੱਪਰ ਤੁਸੀਂ ਨਹੀਂ ਦੇਖ ਪਾਓਗੇ। ਇਹਨੂੰ ਦੁਬਾਰਾ ਪਲਟ ਕੇ ਅੱਛੇ ਤਰੀਕੇ ਦੇ ਨਾਲ ਕੁੱਕ ਕਰਾਂਗੇ ਤਾਂ ਕਿ ਜਿਹੜੀ ਇਹਦੀ ਕਰਸਟ ਹੈ, ਉਹ ਬਹੁਤ ਹੀ ਕਰੰਚੀ ਹੋ ਜਾਵੇ। ਇਹਨੂੰ ਆਪਾਂ ਬਹੁਤ ਹੀ ਘੱਟ ਸੇਕ ਤੇ ਅਤੇ ਆਰਾਮ ਆਰਾਮ ਨਾਲ ਕੁੱਕ ਕੀਤਾ ਹੈ, ਇਸ ਲਈ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਕਿੰਨਾ ਅੱਛਾ ਕਲਰ ਆਇਆ ਹੈ ਤੇ ਇਹ ਕਿੰਨਾ ਅੱਛਾ ਕੁੱਕ ਹੋ ਚੁੱਕਿਆ ਹੈ।
ਹੁਣ ਆਪਾਂ ਇਹਨੂੰ ਤਵੇ ਉੱਪਰੋਂ ਉਤਾਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਅੱਛਾ ਕਰੰਚੀ ਬਣਿਆ ਹੈ। ਆਵਾਜ਼ ਤੋਂ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਵੇਗਾ। ਇਹਦੇ ਆਪਾਂ ਸਲਾਈਸਿਸ ਕੱਟ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਇਵੇਂ ਵੀ ਸਰਵ ਕਰ ਸਕਦੇ ਹੋ ਜਾਂ ਫਿਰ ਇਹਦੇ ਥੋੜ੍ਹੇ ਛੋਟੇ ਟੁਕੜੇ ਵੀ ਕਰ ਸਕਦੇ ਹੋ। ਸੀ ਕਿੰਨਾ ਅੱਛਾ ਇਹ ਕੁੱਕ ਹੋਇਆ ਹੈ ਤੇ ਅੰਦਰੋਂ ਵੈਜੀਟੇਬਲਸ ਵੀ ਕਿੰਨੀਆਂ ਅੱਛੀਆਂ ਲੱਗ ਰਹੀਆਂ ਨੇ। ਅਗਰ ਤੁਹਾਨੂੰ ਇਹ recipe ਅੱਛੀ ਲੱਗੀ ਤਾਂ ਤੁਸੀਂ ਵੀ ਇਹਨੂੰ ਘਰੇ ਜ਼ਰੂਰ ਟਰਾਈ ਕਰਨਾ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।